ਸਤਿਗੁਰੂ ਜੀ ਨੇ ਨਾ ਪਾਵਨ ਬਚਨ ਜਦੋਂ ਕੀਤੇ ਨਾ, ਰਾਜੇ ਦੀ ਗੱਲ ਕੀਤੀ, ਰਾਜ ਕਰਨ ਵਾਲਿਆਂ ਦੀ ਕੀਤੀ, ਤਖਤ ਤੇ ਬਹਿਣ ਵਾਲਿਆਂ ਦੀ ਗੱਲ ਕੀਤੀ ਨਾ, ਤੇ ਸਤਿਗੁਰੂ ਜੀ ਦਾ ਇੱਕ ਵਾਕ ਆਉਂਦਾ ਹੈ ਬਚਨ, ਤਖਤ ਬਹੈ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮੁਖ ਪਾਇਕ। ਜਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ, ਤਖਤ ਰਾਜਾ ਸੋ ਬਹੈ ਜੇ ਤਖਤੈ ਲਾਇਕ ਹੋਈ। ਹੁਣ ਕਿਉਂਕਿ ਤਖਤ ਉੱਤੇ ਬਹਿਣਾ, ਰਾਜ ਕਰਨਾ, ਇਹ ਸ਼ੁਰੂ ਤੋਂ ਦੁਨੀਆ ਦੇ ਅੰਦਰ ਹਰੇਕ ਦੇ ਮਨ ਦੇ ਵਿੱਚ ਇੱਛਾ ਸ਼ਕਤੀ ਰਹੀ ਹੈ ਕਿ ਅਸੀਂ ਇਸ ਤਰ੍ਹਾਂ ਕਰਨਾ। ਪਰ ਰਾਜ ਸਮੇਂ ਦੇ ਨਾਲ ਮਿਲਦੇ ਨੇ ਤੇ ਸਮੇਂ ਦੇ ਨਾਲ ਚਲੇ ਜਾਂਦੇ ਨੇ। ਨਾ ਰਾਜ ਕਰਨ ਵਾਲੇ ਰਹਿੰਦੇ ਨੇ, ਨਾ ਉਹਨਾਂ ਦੇ ਰਾਜ ਰਹਿੰਦੇ ਨੇ, ਨਾ ਉਹਨਾਂ ਦੇ ਰਾਜ ਸਿੰਘਾਸਨ ਤੇ ਉਹਨਾਂ ਦੇ ਤਖਤ ਰਹਿੰਦੇ ਨੇ ਕਦੀ। ਪਰ ਚਲੋ, ਥੋੜ੍ਹੀ ਜਿਹੀ ਗੱਲ ਚੱਲਦੀ ਹੈ ਨਾ ਇਸ ਵਿਸ਼ੇ ਦੇ ਉੱਤੇ, ਮੈਂ ਇੱਕ ਬੇਨਤੀ ਕਰਦੇ ਹਾਂ, ਆਪਾਂ ਇੱਕ ਬਹੁਤ ਜ਼ਿਆਦਾ ਸਾਡੇ ਵਿੱਚ ਵਿਚਾਰ ਦਾ, ਚਰਚਾ ਦਾ ਵਿਸ਼ਾ ਰਹਿੰਦਾ ਹੈ ਸ੍ਰੀ ਅਕਾਲ ਤਖਤ ਸਾਹਿਬ। ਤੇ ਜਦੋਂ ਆਪਾਂ ਵੀ ਇਹਦੀ ਗੱਲ ਕਰਦੇ ਹਾਂ ਨਾ ਕਿ ਤਖਤ ਦੀ ਗੱਲ ਕਰਦੇ ਹਾਂ, ਤੇ ਬਹੁਤੀ ਵਾਰਾਂ ਨਾ ਸਾਡੇ ਜ਼ਿਹਨ ਦੇ ਵਿੱਚ ਇਹ ਗੱਲ ਆਉਂਦੀ ਕਿ ਖਰੇ ਦੁਨੀਆ ਦੇ ਤਖਤਾਂ ਦੇ ਵਰਗਾ ਹੀ ਤਖਤ ਹੈ। ਨਹੀਂ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪ ਆਪਣੇ ਹੱਥੀਂ ਇਸ ਤਖਤ ਨੂੰ ਬਣਾਇਆ ਸੀ। ਬੇਸ਼ੱਕ ਅੱਜ ਲੋਕ ਇਸ ਗੱਲ ਤੋਂ ਇਨਕਾਰੀ ਹੋਈ ਜਾਣ, ਨਹੀਂ ਜੀ, ਪਰ ਜੋ ਸਾਡੀ ਪਰੰਪਰਾ, ਸਾਡਾ ਇਤਿਹਾਸ ਮੰਨਦਾ, ਅਸੀਂ ਉਹਦੇ ਅਨੁਸਾਰ ਹੀ ਆਪਣੀ ਗੱਲ ਨੂੰ ਰੱਖਦੇ ਹਾਂ ਤੇ ਕਰਦੇ ਹਾਂ। ਸਤਿਗੁਰੂ ਜੀ ਦੇ ਬਾਰੇ ਇਸ ਗੱਲ ਦਾ ਜ਼ਿਕਰ ਮਿਲਦਾ ਹੈ ਨਾ ਕਿ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਨੇ, ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਨੇ, ਕਿ ਕਿਸੀ ਰਾਜ ਨੇ ਹਾਥ ਲਗਾਇਓ ਬੁੱਢੇ ਆਓ ਗੁਰਦਾਸ ਬਣਾਇਓ। ਸਤਿਗੁਰੂ ਤਾਂ ਨਾਲ ਹਨ ਜੀ ਤੀਸਰੇ। ਤੇ ਕੱਲੀ ਤਖਤ ਦੀ ਗੱਲ ਇਹ ਨਹੀਂ, ਜਦੋਂ ਵਿਚਾਰ ਚੱਲਦੀ ਹੈ ਨਾ ਤਖਤ ਦੀ, ਰਾਜ ਕਰਨ ਵਾਲਿਆਂ ਦੀ, ਤੇ ਸਾਡੀ ਸੋਚ, ਸਾਡੀ ਸਮਝ ਕਿੱਥੇ ਖਲੋਤੀ ਹੈ, ਇਹਦਾ ਬਹੁਤ ਜ਼ਿਆਦਾ ਵਿਚਾਰ ਕਰਨ ਦੀ ਲੋੜ ਹੁੰਦੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਜਦੋਂ ਇਸ ਮੀਰੀ ਪੀਰੀ ਦੇ ਤਖਤ ਨੂੰ ਬਣਾਇਆ, ਉਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜਦੋਂ ਤਖਤ ਦੇ ਉੱਤੇ ਬਿਰਾਜਮਾਨ ਹੁੰਦੇ ਨੇ ਨਾ, ਤੇ ਗੁਰੂ ਪਾਤਸ਼ਾਹ ਜੀ ਦੇ ਬਾਰੇ ਭਾਈ ਨੱਥਾ ਤੇ ਅਬਦੁੱਲਾ, ਜਿਹੜੇ ਸਤਿਗੁਰੂ ਜੀ ਦੇ ਹਜ਼ੂਰੀ ਢਾਡੀ ਸਨ, ਉਹਨਾਂ ਨੇ ਜ਼ਿਕਰ ਕੀਤਾ ਕਿ ਸੱਚਾ ਤਖਤ ਸੁਹਾਇਓ ਸ੍ਰੀ ਗੁਰੂ ਪਾਇ ਕੈ, ਸ਼ਬ ਬਰਨੀ ਨਹਿ ਜਾਏ ਕਹੂੰ ਕਿਆ ਗਾਇ ਕੈ, ਰਵ ਸਸ ਭਏ ਮਲੀਨ ਸੋ ਦਰਸ਼ ਦਿਖਾਇ ਕੈ, ਸ੍ਰੀ ਗੁਰੂ ਤਖਤ ਬਿਰਾਜੇ ਪ੍ਰਭੂ ਧਿਆਇ ਕੈ। ਕਿ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਤਖਤ ਤੇ ਬੈਠਦੇ ਨੇ, ਉਸ ਪ੍ਰਭੂ ਦਾ, ਅਕਾਲ ਪੁਰਖ ਜੀ ਦਾ ਧਿਆਨ ਧਰਦੇ ਨੇ। ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਆਪ ਉਸ ਤਖਤ ਦੇ ਮਾਲਕ ਨੇ, ਆਪ ਉਸ ਦੀ ਜਿਹੜੀ ਹੈ ਬਣਾਉਣ ਵਾਲੇ ਨੇ, ਰਚਨਾ ਕਰਨ ਵਾਲੇ ਨੇ, ਤੇ ਬੈਠਣ ਲੱਗਿਆਂ ਸ਼ੁਕਰਾਨਾ ਉਸ ਦਾਤੇ ਦਾ। ਤੇ ਮੈਂ ਕਈ ਵਾਰ ਜਿਹੜਾ ਹੈ ਸੋਚਦਾ ਹੁੰਨਾ ਆ, ਤੁਹਾਡੇ ਵੀ ਮਨ ਚ ਆਉਂਦਾ ਹੋਊਗਾ ਨਾ ਕਿ ਇੱਕ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਜਿਹੜੇ ਸ਼ੁਕਰਾਨਾ ਕਰਦੇ ਨੇ ਅਕਾਲ ਪੁਰਖ ਵਾਹਿਗੁਰੂ ਦਾ, ਤੇ ਇੱਕ ਅੱਜ ਵਾਲੇ ਹੁੰਦੇ ਨੇ ਜਿਹੜੇ ਦੁਨੀਆ ਦੇ ਤਖਤ ਦੇ ਉੱਤੇ ਬੈਠਦੇ ਨੇ, ਸਾਨੂੰ ਰੱਬ ਭੁੱਲ ਜਾਂਦਾ ਹੈ, ਤੇ ਜੇ ਅਸੀਂ ਸਿੱਖ ਹਾਂ, ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸੇ ਵੇਲੇ ਹੀ ਚੇਤਾ ਭੁੱਲ ਜਾਂਦਾ ਹੈ ਸਾਨੂੰ।
ਤੇ ਇੱਕ ਗੱਲ ਦੀ ਮੈਂ ਬੇਨਤੀ ਕਰਦੇ ਹਾਂ ਕਿ ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਤਖਤ ਹੈ, ਇਹਨੂੰ ਸਮਰਪਣ ਹੋਣਾ ਬਣਦਾ ਹੈ ਸਾਡਾ, ਇੱਥੇ ਆ ਕੇ ਝੁਕਣਾ ਬਣਦਾ ਹੈ। ਬੀਇੰਗ ਅ ਸਿੱਖ, ਚਾਹੇ ਅਸੀਂ ਰਾਜਨੀਤਿਕ ਤੌਰ ਤੇ ਕਿਤਨੇ ਵੀ ਵੱਡੇ ਹੋ ਜਾਈਏ ਜੀ, ਕਿਉਂਕਿ ਇਤਿਹਾਸ ਇਸ ਗੱਲ ਦਾ ਗਵਾਹ ਹੈ ਨਾ, ਜਦੋਂ ਅਸੀਂ ਸਤਿਗੁਰੂ ਨੂੰ, ਇਹਨਾਂ ਤਖਤਾਂ ਨੂੰ ਸਮਰਪਿਤ ਰਹੇ ਹਾਂ ਤੇ ਨਵਾਬੀਆਂ ਆਣ ਕੇ ਖਾਲਸੇ ਦੇ ਪੈਰਾਂ 'ਚ ਝੁਕਦੀਆਂ ਰਹੀਆਂ ਜੀ। ਤੇ ਜਿਸ ਦਿਨ ਤੋਂ ਅਸੀਂ ਇਸ ਤਖਤ ਨੂੰ ਪਿੱਠ ਦੇਣੀ ਸ਼ੁਰੂ ਕਰ ਦਿੱਤੀ, ਸਾਡੀ ਪਿੱਠ ਲੱਗਣ ਲੱਗ ਪਈ, ਜੇ ਮੈਂ ਗਲਤ ਨਾ ਹੋਵਾਂ ਤੇ। ਸੋ ਇਸ ਕਰਕੇ ਭਾਈ ਜਿਹੜੇ ਰਾਜਨੀਤਿਕ ਤੌਰ ਦੇ ਉੱਤੇ ਇਸ ਗੱਲ ਨੂੰ ਸੋਚਦੇ ਨੇ ਕਿ ਇਹ ਤਖਤ ਸਾਡੇ ਅਧੀਨ ਹੈ, ਅਸੀਂ ਆਪਣੀ ਮਰਜ਼ੀ ਨਾਲ ਚਲਾ ਲਵਾਂਗੇ, ਉਹਨਾਂ ਦੀ ਸੋਚ ਬਿਲਕੁਲ ਹੀ ਜਿਹੜੀ ਹੈ ਗਲਤ ਹੈ ਜੀ। ਇਹ ਉਹਨਾਂ ਦੀ ਸੋਚ ਵੀ ਗਲਤ ਹੈ ਤੇ ਉਹਨਾਂ ਦਾ ਸੋਚਣਾ ਵੀ ਗਲਤ ਹੈ ਇਸ ਤਰੀਕੇ ਦੇ ਨਾਲ ਕਿ ਅਸੀਂ ਇਸ ਤਰ੍ਹਾਂ ਕਰਨ ਦੇ ਵਿੱਚ ਸਫਲ ਹੋ ਸਕਦੇ ਹਾਂ, ਨਹੀਂ ਹੋ ਸਕਦੇ। ਕਿਉਂਕਿ ਜਿਸ ਦਿਨ ਮੀਰੀ ਪੀਰੀ ਦੇ ਮਾਲਕ ਨੇ ਇਸ ਤਖਤ ਦੀ ਜਿਹੜੀ ਹੈ ਆਪਾਂ ਕਹਿ ਲਈਏ ਕਿ ਰਚਨਾ ਕੀਤੀ ਨਾ, ਉਸ ਦਿਨ ਵੀ 400 ਸਾਲ ਪਹਿਲਾਂ ਵਾਲਿਆਂ ਨੂੰ ਭੁਲੇਖਾ ਸੀ ਕਿ ਅਸੀਂ ਇਸ ਤਖਤ ਨੂੰ ਦਬਾ ਲਵਾਂਗੇ, ਸਾਡੇ ਜਿਹੜਾ ਹੈ ਅੰਡਰ ਆ ਜਾਏਗਾ। ਉਹਨਾਂ ਨੂੰ ਭੁਲੇਖਾ ਸੀ 400 ਸਾਲ ਪਹਿਲਿਆਂ ਨੂੰ, ਤੇ 40 ਸਾਲ ਪਹਿਲਾਂ ਜਿਹੜੇ ਆਪਣੇ ਤੌਰ ਦੇ ਉੱਤੇ ਇਸ ਤਖਤ ਨੂੰ ਦਬਾਉਣ ਦੇ ਵਾਸਤੇ ਟੈਂਕ ਲੈ ਕੇ ਆਏ, ਤੋਪਾਂ ਲੈ ਕੇ, ਫੌਜਾਂ ਲੈ ਕੇ ਆਏ, ਭੁਲੇਖਾ ਉਹਨਾਂ ਦੇ ਮਨ ਵਿੱਚ ਸੀ। ਤੇ ਅੱਜ ਵਾਲੇ ਵੀ ਜਿਹੜੇ ਰਾਜ ਕਰੀ ਜਾਂਦੇ ਨੇ, ਇਹਨਾਂ ਦੇ ਮਨਾਂ ਦੇ ਵਿੱਚ ਵੀ ਭੁਲੇਖਾ ਹੈ। ਤੇ ਜਿਹੜੇ ਇਸ ਦੇ ਆਸਰੇ, ਤਖਤ ਦੇ ਆਸਰੇ ਤੇ ਇਸ ਨੂੰ ਵਰਤ ਕੇ ਰਾਜ ਲੈਣਾ ਚਾਹੁੰਦੇ ਨੇ, ਭੁਲੇਖੇ ਵਿੱਚ ਉਹ ਵੀ ਨੇ ਕਿ ਇਹ ਤਾਂ ਅਕਾਲ ਦਾ ਤਖਤ ਹੈ, ਇਹ ਬਿਯੋਂਡ ਟਾਈਮ ਐਂਡ ਸਪੇਸ ਹੈ, ਨਾ ਥਾਂ ਦੇ, ਨਾ ਸਪੇਸ ਦੇ, ਨਾ ਕਿਸੇ ਸਮੇਂ ਦੇ ਅਧੀਨ ਹੈ, ਕਿਉਂਕਿ ਤਾਂ ਹੀ ਅਕਾਲ ਦਾ ਤਖਤ ਹੈ ਨਾ। ਸੋ ਇਸ ਕਰਕੇ ਭਾਈ ਇਹਦੇ ਨਾਲ ਸਮਰਪਿਤ ਹੋਣਾ, ਚਾਹੇ ਰਾਜਨੀਤਿਕ ਤੌਰ ਤੇ ਅਸੀਂ ਕਿਤਨੇ ਵੀ ਉੱਚੇ ਚਲੇ ਜਾਈਏ, ਵੱਡੇ ਹੋ ਜਾਈਏ, ਪਰ ਉਸ ਮੀਰੀ ਪੀਰੀ ਦੇ ਮਾਲਕ ਨਾਲ ਉੱਚੇ ਥੋੜਾ ਹੋ ਚੱਲੇ ਆ ਜਿਸ ਦਾ ਬਣਾਇਆ ਹੋਇਆ ਤਖਤ ਹੈ। ਇਹਨੂੰ ਸਮਰਪਿਤ ਹੋਣਾ ਇਹ ਸਾਡੇ ਵਾਸਤੇ ਜ਼ਰੂਰੀ ਹੈ, ਕਿਉਂਕਿ ਦੁਨੀਆ ਦੇ ਤਖਤ ਤਾਂ ਆਉਂਦੇ ਜਾਂਦੇ ਰਹਿੰਦੇ ਆ ਜੀ, ਉਹਨਾਂ ਦੀ ਤੇ ਗੱਲ ਹੀ ਕੋਈ ਨਹੀਂ ਨਾ। ਇਤਿਹਾਸ 'ਚ ਲਿਖਿਆ ਮਿਲਦਾ ਬੇਅੰਤ। ਵੇਖੋ ਸ਼ਾਹ ਮੁਹੰਮਦ ਨੇ ਲਿਖੀ ਨਾ ਕਿੱਡੀ ਸੋਹਣੀ ਗੱਲ, ਉਹ ਕਹਿੰਦਾ ਇਹ ਜਗਤ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ, ਸ਼ਦਾਦ ਨਮਰੂਦ ਫਰੌਨ ਜਿਹੇ ਦਾਵਾ ਬੰਨ ਖੁਦਾਏ ਕਹਾਏ ਗਏ, ਅਕਬਰ ਸ਼ਾਹ ਜਿਹੇ ਵਿੱਚ ਦਿੱਲੀ ਦੇ ਜੀ ਫੇਰੀ ਵਾਂਗ ਵਣਜਾਰਿਆਂ ਪਾਏ ਗਏ, ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ ਵਾਜੇ ਕੂੜ ਦੇ ਕਈ ਵਜਾਏ ਗਏ। ਸੋ ਕੂੜ ਦੇ ਵਾਜੇ ਵਜਾਉਣ ਵਾਲੇ ਕਈ ਆਏ ਤੇ ਕਈ ਸੰਸਾਰ ਤੋਂ ਚਲੇ ਗਏ, ਪਰ ਸ੍ਰੀ ਅਕਾਲ ਤਖਤ ਸਾਹਿਬ 400 ਸਾਲ ਪਹਿਲਾਂ ਵੀ ਸੀ, 40 ਸਾਲ ਪਹਿਲਾਂ ਵਾਲਿਆਂ ਨੇ ਵੀ ਯਤਨ ਕਰ ਲਿਆ, ਅੱਜ ਵਾਲੇ ਵੀ ਕਰਕੇ ਦੇਖ ਲੈਣ। ਨਾ ਇਹ ਜਿਹੜਾ ਤਖਤ ਹੈ ਕਿਸੇ ਦੇ ਅਧੀਨ ਰਿਹਾ ਹੈ ਤੇ ਨਾ ਰਹੇਗਾ। ਹਾਂ, ਸਮੇਂ ਦੇ ਹਾਕਮਾਂ ਨੂੰ ਇਸ ਗੱਲ ਦਾ ਭੁਲੇਖਾ ਜ਼ਰੂਰ ਹੋ ਸਕਦਾ ਹੁੰਦਾ ਹੈ। ਚਲੋ ਮੈਂ ਆਪਣੇ ਵਿਸ਼ੇ ਤੇ ਆਵਾਂ, ਜਿਹੜੀ ਸ਼ਬਦ ਦੀ ਆਪਾਂ ਗੱਲ ਕਰਦੇ ਸਾਂ ਕਿ ਤਖਤ ਰਾਜਾ ਸੋ ਬਹੈ ਜੇ ਤਖਤੈ ਲਾਇਕ ਹੋਈ।